ਇਹ ਸਾਰੇ ਮਿਲੇ ਹੋਏ ਹੈ, ਇਹ ਸਾਰੇ ਹੀ ਪੰਜਾਬ ਦੇ ਹਿੰਦੁਸਤਾਨ ਦੇ ਦੋਸ਼ੀ ਲੋਕ ਹੈ। ਇਹ 200-400 ਬੰਦੇ ਨਾਲ ਇਕੱਠ ਨਾਲ ਨਹੀਂ ਪਤਾ ਲੱਗਦਾ ਵੀ ਕਿਹਦਾ ਕੋਈ ਜ਼ਿਆਦਾ ਇਕੱਠ ਹੈਗਾ। ਲੋਕਾਂ ਨੇ ਦੱਸਣਾ 19 ਤਰੀਕ ਮਈ ਨੂੰ ਸੁੱਚ ਦੱਬ ਕੇ, ਔਰ 23 ਤਰੀਕ ਰਿਜ਼ਲਟ ਆਣਾ ਤੁਹਾਡਾ ਸਾਹਮਣਾ। ਪਰ ਧੜੇਬੰਦੀ ਰੋਪੜ 'ਚ ਤਾਂ ਕਦੇ ਸੀਏ ਨਹੀਂ ਹੋਣੀ ਹੈਗੀ, ਉਹ ਇੱਦਾਂ ਹੀ ਰਹਿਣੀ ਹੈਗੀ ਹੈ। ਨਾ ਉਹ ਸੂਈ ਨਾਲ ਜਦੋਂ ਸੀਂਦੇ ਨਹੀਂ ਹੁੰਦੇ ਕੱਪੜਾ ਫਟ ਜੇ, ਉਹ ਨਹੀਂ ਸੀਣੇ ਵਾਲੀ ਹੈਗੀ, ਉਹ ਇੱਦਾਂ ਹੀ ਰਹਿਣੀ ਬੱਕਰੀ ਹੋਈ।
ਚੋਣ ਦੰਗਲ ਵੀ ਗਰਮਾਂਦਾ ਜਾ ਰਿਹਾ ਹੈ। Congress ਵੱਲੋਂ ਲੋਕ ਸਭਾ ਹਲਕਾ Sri Anandpur Sahib ਤੋਂ ਐਲਾਨੇ ਉਮੀਦਵਾਰ Munish Tiwari ਵੱਲੋਂ Sri Anandpur Sahib ਅਤੇ ਨੈਣਾ ਦੇਵੀ ਵਿਖੇ ਮੱਥਾ ਟੇਕ ਕੇ ਆਪਣੇ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਗਿਆ ਹੈ ਤੇ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਸਮੀਕਰਨ ਬਣ ਚੁੱਕੇ ਹੈ ਇਸ ਹਲਕੇ ਦੇ, ਗੱਲ ਕਰਦੇ ਹਾਂ ਰੂਪਨਗਰ ਦੇ ਹਲਕਾ ਵਿਧਾਇਕ Amarjit Singh Sandoa ਨਾਲ, ਸਾਡੇ ਨਾਲ ਮੌਜੂਦ ਹਨ। ਸੰਦੋਆ ਸਾਹਿਬ, ਕਿਸ ਤਰ੍ਹਾਂ ਦੇ ਸਮੀਕਰਨ ਜਿਹੜੇ ਬਦਲੇ ਆ Munish Tiwari ਦੇ ਆਉਣ ਨਾਲ ਇਸ ਹਲਕੇ ਨੂੰ ਲੈ ਕੇ?
ਦੇਖੋ, ਜਨਤਾ ਜਨਾਰਦਨ ਹੈ, ਲੋਕਤੰਤਰ ਦਾ ਰਾਜ ਹੈ, ਲੋਕ ਵੱਡੇ ਹੁੰਦੇ ਹੈ, ਲੋਕਾਂ ਨੇ ਵੋਟਾਂ ਪਾਣੀਆਂ 19 ਤਰੀਕ ਨੂੰ, 23 ਤਰੀਕ ਨੂੰ ਰਿਜ਼ਲਟ ਨਿਕਲਣਾ ਹੈ। ਕਿਸੇ ਨੂੰ ਪਤਾ ਨਹੀਂ ਕਿਆ ਸਮੀਕਰਨ ਹੈ, ਲੋਕ ਹਵਾ 'ਚ ਬਹੁਤ ਤੀਰ ਮਾਰਦੇ ਹੈ, ਪਰ ਰਿਜ਼ਲਟ 23 ਤਰੀਕ ਨੂੰ ਹੀ ਆਉਣਾ, 19 ਤਰੀਕ ਨੂੰ ਲੋਕਾਂ ਨੇ ਬਟਨ ਦੱਬਣਾ ਹੈ। ਬੜੀਆਂ ਬੜੀਆਂ ਹਨੇਰੀਆਂ ਚੱਲਦੀ ਰਹਿੰਦੀਆਂ, ਵੱਡੇ ਵੱਡੇ ਲੀਡਰ ਆਉਂਦੇ ਰਹਿੰਦੇ ਹੈ। ਇਤਿਹਾਸ ਵਿੱਚ ਹੈ, ਬਾਦਲ ਸਾਹਿਬ ਮੁੱਖ ਮੰਤਰੀ ਤੇ 1999 'ਚ ਸੁਖਬੀਰ ਬਾਦਲ ਇਲੈਕਸ਼ਨ ਹਾਰ ਗਿਆ, ਅਡਵਾਨੀ ਸਾਹਿਬ ਲਾਲ ਕ੍ਰਿਸ਼ਨ ਅਡਵਾਨੀ ਇਲੈਕਸ਼ਨ ਹਾਰ ਗਿਆ, ਮੋਦੀ ਆਪਣਾ ਵਾਜਪਾਈ ਸਾਹਿਬ ਇਲੈਕਸ਼ਨ ਹਾਰ ਗਏ, ਪਿੱਛੇ ਜੇ ਮਹਾਰਾਣੀ ਪ੍ਰਨੀਤ ਕੌਰ ਇਲੈਕਸ਼ਨ ਹਾਰ ਗਈ, ਹੋਰ ਪਤਾ ਨਹੀਂ ਕਿੰਨੇ ਕਿੰਨੇ ਵੱਡੇ ਲੀਡਰ ਲੋਕ ਇਲੈਕਸ਼ਨ ਹਾਰ ਗਏ ਹੈ। ਮੁੱਖ ਮੰਤਰੀ ਇੱਕ ਦਾ ਅੰਤਰਾਂਚਲ ਦਾ, ਉਹ ਵੀ ਇਲੈਕਸ਼ਨ ਹਾਰ ਗਿਆ ਦਾ, ਮੁੱਖ ਮੰਤਰੀ ਖੁਦ ਟਾਈਮ ਇਲੈਕਸ਼ਨ ਲੜਿਆ ਦਾ। ਵੱਡੇ ਵੱਡੇ ਲੋਕ ਇਲੈਕਸ਼ਨ ਹਾਰ ਜਾਂਦੇ ਆ। ਅਸੀਂ ਪਿੱਛਾ ਇੱਕ ਵੱਡੇ ਜਿਹੇ ਲੀਡਰ ਨੂੰ ਇੱਥੇ ਹਰਾ ਕੇ ਹਟੇ ਇਲੈਕਸ਼ਨ, ਜਿਹੜਾ ਬਹੁਤ ਬਾਦਲ ਦਾ ਉਹ ਕਰੀਬੀ ਜਾਂ ਤਾਂ ਮੁੱਖ ਮੰਤਰੀ ਸਮਝਦਾ ਤਾ ਆਪਣੇ ਆਪ ਨੂੰ, ਉਹ ਵੀ ਇਲੈਕਸ਼ਨ ਹਾਰ ਗਏ। ਇਸ ਕਰਕੇ ਪਬਲਿਕ ਵੱਡੀ ਹੈ, ਜਨਤਾ ਵੱਡੀ ਹੈ, ਜਨਤਾ ਕਿਸੇ ਨੂੰ ਦੱਸਦੀ ਨਹੀਂ ਹੈਗੀ। ਠੀਕ ਹੈ, ਕਿਸੇ ਕੋਲ ਜ਼ਿਆਦਾ ਥੋੜ੍ਹੇ ਜਿਹੇ ਬੰਦੇ ਇਕੱਠੇ ਹੋ ਜਾਂਦੇ, ਉਹ ਸਰਕਾਰ ਦਾ ਪਿੱਛਾ ਮੂੰਹ ਮਾ ਮਗਰਮੱਛ ਲਾ ਕੇ। ਕੁਛ ਲੋਕ ਅੰਦਰੂਨੀ ਬੈਠੇ ਆ, ਵੋਟਾਂ ਲੋਕਾਂ ਨਾਲ ਪਾਣੀਆਂ। ਇਹ 200-400 ਬੰਦੇ ਨਾਲ ਇਕੱਠ ਨਾਲ ਨਹੀਂ ਪਤਾ ਲੱਗਦਾ ਵੀ ਕਿਹਦਾ ਕੋਈ ਜ਼ਿਆਦਾ ਇਕੱਠ ਹੈਗਾ। ਲੋਕਾਂ ਨੇ ਦੱਸਣਾ 19 ਤਰੀਕ ਮਈ ਨੂੰ ਸੁੱਚ ਦੱਬ ਕੇ, ਔਰ 23 ਤਰੀਕ ਰਿਜ਼ਲਟ ਆਣਾ ਤੁਹਾਡਾ ਸਾਹਮਣਾ। ਲੋਕ ਜਿਹਨੂੰ ਚਾਹਣਗੇ ਉਹਨੂੰ ਬਣਾ ਲੈਣਗੇ ਆਪਣਾ।
ਸੰਦੋਆ ਸਾਹਿਬ, ਅੱਜ ਪਹਿਲੇ ਦਿਨ ਹੀ ਜਿਹੜਾ Munish Tiwari ਜਿਹੜਾ ਹੈਗਾ ਹਲਕੇ ਦੇ ਵਿੱਚ ਆਏ ਆ ਤੇ ਅੱਜ Congress ਦੀ ਧੜੇਬੰਦੀ ਦੇਖਣ ਨੂੰ ਮਿਲੀ ਹੈ, ਕੀ ਫਰਕ ਪਊਗਾ ਉਹਨਾਂ ਦੇ ਜਿਹੜਾ ਲੱਗ ਰਿਹਾ ਤੁਹਾਨੂੰ?
ਦੇਖ ਲਓ, Congress ਦੀ ਧੜੇਬੰਦੀ ਤਾਂ ਪੰਜਾਂ ਉਂਗਲੀਆਂ ਪੰਜੇ ਧੜੇ ਉਹਨਾਂ ਵਿੱਚ, ਪਰ ਧੜੇਬੰਦੀ ਰੋਪੜ 'ਚ ਤਾਂ ਕਦੇ ਸੀਏ ਨਹੀਂ ਹੋਣੀ ਹੈਗੀ, ਉਹ ਇੱਦਾਂ ਹੀ ਰਹਿਣੀ ਹੈਗੀ ਹੈ। ਨਾ ਉਹ ਸੂਈ ਨਾਲ ਜਦੋਂ ਸੀਂਦੇ ਨਹੀਂ ਹੁੰਦੇ ਕੱਪੜਾ ਫਟ ਜੇ, ਉਹ ਨਹੀਂ ਸੀਣੇ ਵਾਲੀ ਹੈਗੀ, ਉਹ ਇੱਦਾਂ ਹੀ ਰਹਿਣੀ ਪੱਕੀ ਹੋਈ ਰਹਿਣੀ ਹੈ, ਪੱਕੀ ਰਹਿਣੀ ਜ਼ਿੰਦਗੀ ਵਾਸਤੇ। ਇਸ ਕਰਕੇ ਉਹਨਾਂ ਦੀ ਧੜੇਬੰਦੀ ਹੈਗੀ ਹੋਈ ਹੈ, ਉਹ ਨਾ ਮਤਲਬ ਨਹੀਂ। ਅੱਗੇ ਵੀ ਧੜੇਬੰਦੀ ਚੱਲਦੀ, ਹੁਣ ਵੀ ਚੱਲਣੀ ਹੈ, ਚੱਲਣੀ ਵੀ ਹੈਗੀ ਹੈ।
ਵਿੱਚ ਲੋਕਾਂ ਵੱਲੋਂ ਜਾਂ ਕਈ ਜਿਹੜੇ ਹੈਗੇ ਆ ਪਾਰਟੀਆਂ ਦੇ ਜਿਹੜੇ ਹੈਗੇ ਆ ਸਿਆਸੀ ਲੀਡਰਾਂ ਵੱਲੋਂ ਤਿਵਾੜੀ ਨੂੰ ਬਾਹਰੀ ਉਮੀਦਵਾਰ ਦੱਸਿਆ ਜਾ ਰਿਹਾ।
ਕੌਣ ਕਹਿੰਦਾ ਜੀ ਉਹਨਾਂ ਨੂੰ ਬਾਹਰ? ਪਹਿਲਾਂ ਮੈਨੂੰ ਪਤਾ ਲੱਗਣਾ ਚਾਹੀਦਾ, ਮੈਂ ਉਹਦਾ ਤਾਂ ਹੀ ਜਵਾਬ ਦੇਵਾਂਗਾ।
ਚੰਦੂ ਮਾਜਰਾ ਵੀ ਆ ਜਾਂ ਹੋਰ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਕਿਹਾ ਜਾ ਰਿਹਾ ਉਹਨਾਂ ਵੱਲੋਂ।
ਪਹਿਲਾਂ ਤੁਸੀਂ ਇਹ ਪੁੱਛੋ ਕਿ ਚੰਦੂ ਮਾਜਰਾ ਲੋਧੀ ਮਾਜਰੇ ਦਾ ਜੰਮਿਆ ਵਾ, ਅਨੰਦਪੁਰ ਸਾਹਿਬ ਨਾਲ ਪਿੰਡ ਲੋਧੀ ਮਾਜਰਾ ਪੈਂਦਾ, ਇਹਦਾ ਪਿੰਡ ਪਟਿਆਲੇ ਵਿੱਚ ਚੰਦੂ ਮਾਜਰਾ ਪੈਂਦਾ। ਇੱਕ ਇਹਦਾ ਜਿਹੜਾ ਨਾਲ ਇੱਥੇ ਵਾਲਾ ਚੀਮਾ ਸਾਹਿਬ ਹੈ, ਉਹ ਗੁਰਦਾਸਪੁਰ ਤੇ ਹਰਗੋਬਿੰਦਪੁਰ ਨਾਲ ਉਹਦਾ ਪਿੰਡ ਪੈਂਦਾ ਹੈ।
ਇੱਕ ਜਿਹੜਾ ਪਹਿਲਾਂ ਬਰਿੰਦਰ ਢਿੱਲੋਂ ਹੈ, ਉਹ ਤਰਨ ਤਾਰਨ ਤੇ ਹੈ, ਉਹ ਇੱਥੇ ਦਾ ਕੋਈ ਜੰਪਲ ਹੀ ਨਹੀਂ ਹੈਗਾ। ਇਹ ਤਾਂ ਬਦਕਿਸਮਤੀ ਹੈ ਕਿ ਸਾਡੇ ਅਨੰਦਪੁਰ ਦੇ ਲੋਕਾਂ ਨਾਲ ਧੋਖਾ ਹੋ ਰਿਹਾ। ਸਾਰੇ 15 ਲੱਖ ਵੋਟਰ ਹੈ ਕਿ ਉਹਨਾਂ ਨੂੰ ਕੋਈ ਇੱਥੇ ਕੈਂਡੀਡੇਟ ਨਹੀਂ ਇਲੈਕਸ਼ਨ ਲੜਨ ਪਿਆ। ਪਹਿਲਾਂ ਰੋਪੜ ਵਿੱਚ 2 ਲੱਖ ਵੋਟਰ ਤੇ ਜਦ ਨਹੀਂ ਇਹਨਾਂ ਨੂੰ ਲੋਕਲ ਬੰਦਾ ਲੱਭਿਆ ਕੋਈ ਇੱਥੇ ਦਾ ਜੰਪਲ, ਜਿਹੜਾ ਇੱਥੇ ਦਾ ਧਰਤੀ ਦਾ ਜੰਮਿਆ ਹੋਵਾ। ਇਹ ਕੁਦਰਤੀ ਇਹਨਾਂ ਦੀ ਫਰਮਾਇਸ਼ ਹੈ, ਅਕਾਲੀ ਵੀ ਬਾਹਰ ਦੇ, ਕਾਂਗਰਸੀ ਬਾਹਰ ਦੇ।
ਨਹੀਂ, ਕੀ ਲੱਗਦਾ ਵੀ ਜਿਹੜੇ ਇੰਨੇ ਦਿੱਗਜ ਕਾਂਗਰਸੀ ਬੈਠੇ, ਟਕਸਾਲੀ ਕਾਂਗਰਸੀ ਬੈਠੇ ਰੋਪੜ ਜ਼ਿਲ੍ਹੇ 'ਚ, ਕਿਆ Congress ਨੂੰ ਉਹਨਾਂ ਤੋਂ ਲੱਗ ਨਹੀਂ ਰਿਹਾ ਕਿ ਉਹਨਾਂ ਵਿੱਚ ਉਹ ਜਿੱਤ ਸਕਦੇ ਆ ਚੋਣ ਨੂੰ?
ਉਹਨਾਂ 'ਚ ਪਾਵਰ ਹੀ ਨਹੀਂ ਹੈਗੀ ਇਲੈਕਸ਼ਨ ਟਿਕਟ ਲੈਣ ਦੀ, ਉਹਨਾਂ 'ਚ ਸ਼ਮਤਾ ਨਹੀਂ ਹੈ। ਸਾਡਾ ਆਮ ਪਾਰਟੀ ਦਾ ਕੈਂਡੀਡੇਟ ਆ ਕੁਰਾਲੀ ਦਾ ਹੈ, ਝੰਗੜੀਆਂ ਪਿੰਡ ਦਾ, ਝੰਗੜੀਆਂ ਦਾ ਸਰਪੰਚ ਰਿਹਾ ਵਾ ਹੈਗਾ, ਠੀਕ ਹੈ ਨਾ ਜੀ। ਇਹਨਾਂ 'ਚ ਹੈ ਹੀ ਨਹੀਂ ਪਾਵਰ। ਇਹਦਾ ਵੈਸੇ ਹੈ ਚਮਚਾ ਚੁਮਚਾ ਦੀ ਪਿੱਛਾ ਕਰਦੇ ਰਹਿੰਦੇ ਲਾ ਕੇ ਹਾਏ ਦਰੀਆਂ ਵਿਛਾਉਣ ਵਾਲਾ ਨਾਰੇ। ਇਹਨਾਂ ਨੂੰ ਟਿਕਟਾਂ ਟੋਟਾਂ ਨਹੀਂ ਮਿਲਣੀਆਂ ਲੋਕਲ ਬੰਦਿਆਂ ਨੂੰ, ਇਹਨਾਂ 'ਚ ਹਿੰਮਤ ਨਹੀਂ ਹੈਗੀ ਟਿਕਟ ਲੈਣ ਦੀ। ਅਸਲ ਵਿੱਚ ਜੇ ਇਹ ਉਹਨਾਂ ਦੇ ਉਲਟ ਵੋਟਾਂ ਪਾਣਗੇ, ਆਪਣਾ ਆਪ ਇਹਨਾਂ ਨੂੰ ਅਗਲੇ ਪਾਸੇ ਟਿਕਟ ਦੇਣਗੇ।
ਇੱਕ ਜਿਹੜੀ ਹੈਗੀ ਆ ਬੀਬੀ ਹਰਸਿਮਰਤ ਕੌਰ ਬਾਦਲ ਅਤੇ ਸੀਐਮ ਵਿਚਕਾਰ ਜਿਹੜੀ ਹੈਗੀ ਟਵਿੱਟਰ ਤੇ ਬੜਾ ਜੰਗ ਚੱਲ ਰਿਹਾ। ਹਰਸਿਮਰਤ ਕੌਰ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਰਾਹੁਲ ਗਾਂਧੀ ਨੂੰ ਉੱਥੇ ਮਾਫੀ ਮੰਗਾਈ ਜਾਵੇ 84 ਦਾ ਜੋ ਅਟੈਕ ਕੀਤਾ ਸੀਗਾ, ਤੇ ਦੂਜੇ ਪਾਸੇ ਜਿਹੜਾ ਹੈਗਾ ਸੀਐਮ ਸਾਹਿਬ ਦਾ ਕਹਿਣਾ ਕਿ ਜਿਹੜਾ ਜਨਰਲ ਡਾਇਰ ਦੇ ਜਿਹੜੇ ਹਮਲੇ ਕਰਵਾਏ ਸੀ ਉਹਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਬਾਦਲਾਂ ਦੇ ਜਿਹੜੇ ਪਰਿਵਾਰ ਦੇ ਪੁਸ਼ਤੈਨੀ ਜਿਹੜੇ ਬਜ਼ੁਰਗ ਸੀ ਉਹ ਸ਼ਾਮਲ ਸੀ। ਕੀ ਕਹਿਣਾ?
ਦੇਖੋ, ਸੁੰਦਰ ਸਿੰਘ ਮਜੀਠੀਆ ਅੰਗਰੇਜ਼ਾਂ ਦਾ ਟੌਟ ਦਾ, ਆਪਣੇ ਘਰ ਅੰਗਰੇਜ਼ਾਂ ਦਾ ਜਿੱਦਣ ਜਲ੍ਹਿਆਂ ਵਾਲੇ ਕਾਂਡ 'ਚ ਉਹਦਾ ਆਪਣੇ ਘਰ ਉਹਨਾਂ ਨੇ ਡਿਨਰ ਰੱਖਿਆ ਤਾਂ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ। ਇਹ ਸਾਰੇ ਮਿਲੇ ਹੋਏ ਹੈ, ਇਹ ਸਾਰੇ ਹੀ ਪੰਜਾਬ ਦੇ ਹਿੰਦੁਸਤਾਨ ਦੇ ਦੋਸ਼ੀ ਲੋਕ ਹੈ। ਇਹਨਾਂ ਨੇ ਪੰਜਾਬ ਦੇ ਭਲੇ ਵਾਸਤੇ ਕੁਛ ਨਹੀਂ ਸੋਚਿਆ ਹੈਗਾ। ਐਵੇਂ ਇੱਕ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਵੀ ਲੋਕ ਪਾਵਲ, ਲੋਕ ਜਾਣਦੇ ਸਾਰੇ ਵੀ ਅਸੀਂ ਟਵਿੱਟਰ 'ਤੇ ਆਹ ਲਿਖ ਦਈਏ ਵੀ ਬਾਕੀ ਬੰਦੇ ਖਤਮ ਹੋ ਜਾਣ, ਵੀ ਸਾਡੀ ਹੋਈ ਟਵਿੱਟਰ 'ਤੇ ਖਬਰ ਚੱਲਦੀ ਰਹਿਣਾ। ਇਹ ਆਪਣੀ ਖਬਰ ਚਲਾਉਣ ਵਾਸਤੇ ਮਿਲੇ ਹੋਏ ਆ। ਤੂੰ ਆਹ ਬੋਲਦੇ, ਮੈਂ ਆਹ ਬੋਲਣਾ, ਕੁਛ ਨਹੀਂ ਹੈਗੀ ਗੱਲਬਾਤ। ਲੋਕਾਂ ਨੂੰ ਪਤਾ ਹੈ ਇਹ ਸਾਰੇ ਜਿਹੜੇ ਪਿੱਠੂ ਹੈ ਨਾ, ਅੱਜ ਪੈਸਾ ਕਮਾ ਕੇ ਅੱਜ ਮੂਹਰੇ ਆਏ ਵੀ ਹੈ।
ਤੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਦੇ ਉਮੀਦਵਾਰ ਹੈ ਹਿੰਮਤ ਸਿੰਘ ਸ਼ੇਰਗਿੱਲ, ਸੌਰੀ, ਨਰਿੰਦਰ ਸਿੰਘ ਸ਼ੇਰਗਿੱਲ ਵੱਲੋਂ ਕਿੰਨਾ ਕੁ ਜਿਹੜਾ ਕਵਰ ਕਰ ਚੁੱਕੇ ਆ?
ਦੇਖੋ, ਲੋਕਾਂ ਦੇ ਘਰ ਮੈਸੇਜ ਪਹੁੰਚਾ ਤਾ। ਅਸੀਂ ਖੁਦ ਸਵੇਰ ਤੇ ਸ਼ਾਮ ਤੱਕ ਹਰ ਪਿੰਡਾਂ ਵਿੱਚ ਜਾਂਦੇ ਆ, ਲੋਕਾਂ ਨੂੰ ਦੱਸਦੇ ਆ ਵੀ ਭਾਈ ਤਿਆਰ ਹੋ ਜਾਓ। ਲੋਕ ਕਹਿੰਦੇ ਸਾਨੂੰ ਪਤਾ ਹੈ, ਲੋਕ ਰੋਜ਼ ਅਖਬਾਰਾਂ ਪੜ੍ਹਦੇ ਆ, ਲੋਕਾਂ ਕੋਲ ਟੀਵੀ ਜਾਂਦਾ ਹੈਗਾ। ਅੱਜ ਕੱਲ੍ਹ ਪ੍ਰਚਾਰ ਲੋਕਾਂ ਨੂੰ ਪਤਾ ਹੀ ਹੁੰਦਾ, ਲੋਕ ਸਮਝਦਾਰ ਹੈਗੇ ਆ ਵੀ ਕਿੰਨੀਆਂ ਸਾਨੂੰ ਕਿਸੇ ਨੇ ਨੌਕਰੀਆਂ ਦੇਤੀਆਂ, ਕਿੰਨੇ ਕੁ ਅਕਾਲੀਆਂ ਨੇ ਨਸ਼ੇ ਵੇਚੇ, ਕਿੰਨਾ ਕੁ ਰੇਤਾ ਵੇਚਿਆ ਹੈ, ਇਹਨਾਂ ਨੇ ਕਿੰਨਾ ਕਰਤਾ, ਸਾਰਾ ਲੋਕਾਂ ਨੂੰ ਪਤਾ ਹੈਗਾ। ਲੋਕ ਪਾਣਗੇ ਵੋਟਾਂ, ਆਪਣਾ ਆਪ ਦੇਖ ਰਿਜ਼ਲਟ ਦੇਖਿਓ ਉਸ ਦਿਨ ਨੂੰ। ਪਹਿਲਾਂ ਵੀ ਜਦੋਂ 2014 ਸਾਡੇ 4 MP ਬਣੇ ਤੇ ਕੋਈ ਰੌਲਾ ਨਹੀਂ ਤਾਂ, ਆਮ ਆਦਮੀ ਪਾਰਟੀ ਕੋਈ ਜਾਣਦਾ ਨਹੀਂ ਤਾਂ। ਲੋਕ ਬੜੇ ਇਹਨਾਂ ਤੋਂ ਪਰੇਸ਼ਾਨ ਹੈ, ਤੰਗ ਹੈਗੇ ਆ। ਰਿਜ਼ਲਟ 23 23 ਮਈ ਨੂੰ ਨਿਕਲਣਾ ਹੈ, 19 ਤਰੀਕ ਨੂੰ ਵੋਟਾਂ ਪਾਉਣੀਆਂ ਲੋਕਾਂ ਨਾਲ। ਆਪਣਾ ਆਪ ਲੋਕ ਫੈਸਲਾ ਲੈਣੇ। ਲੋਕ ਬਹੁਤ ਵੱਡੇ ਹੈਗੇ ਆ, ਉਹ ਲੀਡਰਾਂ ਦੇ ਝਾਂਸੇ ਵਿੱਚ ਆਉਣ ਜੋਗੇ ਨਹੀਂ ਹੈ। ਲੋਕ ਜਿਹੜਾ ਮਰਜ਼ੀ ਲੀਡਰ ਆ ਕੇ ਝੂਠ ਬੋਲਦੇ ਉਹਨਾਂ ਨੂੰ, ਲੋਕਾਂ ਨੂੰ ਪਤਾ ਸਾਡੇ ਨਾਲ ਕਿਆ ਹੁੰਦਾ ਹੈ।
ਸੋ ਇਹ ਸਨ ਰੂਪਨਗਰ ਹਲਕਾ ਵਿਧਾਇਕ Amarjit Singh Sandoa, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਸਿਆਸੀ ਸਮੀਕਰਨ ਬਣ ਚੁੱਕੇ ਹਨ ਮਨੀਸ਼ ਤਿਵਾੜੀ ਦੇ ਆਉਣ ਤੋਂ ਬਾਅਦ। ਇਹਨਾਂ ਦਾ ਕਹਿਣਾ ਕਿ ਲੋਕ ਖੁਦ ਫੈਸਲਾ ਕਰਨਗੇ, 23 ਤਰੀਕ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਫੈਸਲਾ ਆ ਜਾਵੇਗਾ, ਕਿਉਂਕਿ ਲੋਕ ਕਾਫੀ ਸਮਝਦਾਰ ਹੋ ਚੁੱਕੇ ਹਨ, ਕਿਸੇ ਵੀ ਜਿਹੜੀ ਹੈਗੀ ਹੈ ਸਿਆਸੀ ਪਾਰਟੀ ਦੇ ਛਲਾਵੇ ਵਿੱਚ ਆਉਣ ਵਾਲੇ ਨਹੀਂ ਹੈ। Punjabi lok channel, ਰੂਪਨਗਰ, ਸੱਜਣ ਸੈਣੀ।